ਅੱਜ ਅਸੀਂ ਇੱਕ ਕਿਤਾਬ ਜਿਹੜੀ ਹੈਗੀ ਪੰਜਾਬ ਦੀ ਖੇਤੀ ਇਹਨੂੰ ਰਿਲੀਜ਼ ਕੀਤਾ ਕਿ ਇਹਦਾ ਜੋ ਫਾਇਦਾ ਹੋਣ ਵਾਲਾ ਹੈ ਜੋ ਸਾਡੇ ਅੱਜਕੱਲ ਮੁੱਖ ਮੁੱਦੇ ਆ ਪੰਜਾਬ ਦੇ ਖੇਤੀ ਦੇ ਸਮੱਸਿਆਵਾਂ ਨੇ ਉਹਦੇ ਬਾਰੇ ਜ਼ਿਕਰ ਕੀਤਾ ਵੀਰਵਾਰ 2:30 ਵਜੇ ਦੇ ਕਰੀਬ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਡਾਕਟਰ ਅਮਨਪ੍ਰੀਤ ਬਰਾੜ ਦੇ ਵੱਲੋਂ ਲਿਖੀ ਕਿਤਾਬ ਪੰਜਾਬ ਖੇਤੀ ਪ੍ਰਬੰਧਨ ਦੀ ਅੱਖ ਤੋਂ ਅੱਜ ਲੋਕ ਅਰਪਿਤ ਕੀਤੀ ਗਈ ਇਸ ਮੌਕੇ ਵਾਈਸ ਚਾਂਸਲਰ ਸਤਵੀਰ ਸਿੰਘ ਗੋਸਲ ਤੋਂ ਇਲਾਵਾ ਭਾਜਪਾ ਸੂਬਾ ਜਨਰਲ ਸਕੱਤਰ ਪਰਮਿੰਦਰ ਬਰਾੜ ਵੀ ਮੌਜੂਦ ਰਹੇ ਇਸ ਦੌਰਾਨ ਉਨ੍ਹਾਂ ਚੋਨੇ ਦੀ ਖੇਤੀ ਦਾ ਬਦਲ ਸਮੇਤ ਉਰਾਲੀ ਅਤੇ ਫਸਲਾਂ ਦੇ ਪ੍ਰਬੰਧਾਂ ਐਮ ਐਸ ਪੀ ਸਮੇਤ ਕਈ ਇਸ ਵਿੱਚ ਗੱਲਾਂ ਰੱਖੀਆਂ ਨੇ ਜਿਸ ਨੂੰ ਲੋਕ ਅਰਪਿਤ ਕੀਤਾ ਗਿਆ ਇਸ ਮੌਕੇ ਵਾਈਸ ਚਾਂਸਲਰ ਸਤਪ੍ਰੀਤ ਸਿੰਘ ਗੋਸਲ ਨੇ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਅਸੀਂ ਇੱਕ ਕਿਤਾਬ ਜਿਹੜੀ ਹੈਗੀ ਪੰਜਾਬ ਦੀ ਖੇਤੀ ਇਹਨੂੰ ਰਿਲੀਜ਼ ਕੀਤਾ ਡਾਕਟਰ ਉਰਪੇ ਸਿੰਘ ਬਰਾੜ ਨੇ ਇਹਨੂੰ ਲਿਖਿਆ ਪੰਜਾਬੀ ਦੇ ਵਿੱਚ ਸੋ ਪਹਿਲੀ ਗੱਲ ਤਾਂ ਇਹ ਪੰਜਾਬੀ ਦੇ ਵਿੱਚ ਹੈ ਸਾਡੇ ਜੋ ਕਿਸਾਨ ਵੀਰ ਨੇ ਉਹ ਸਾਰੇ ਤਕਰੀਬ ਪੰਜਾਬੀ ਪੜ੍ਹ ਲੈਂਦੇ ਨੇ ਬਾਕੀ ਇਹਦਾ ਜੋ ਫਾਇਦਾ ਹੋਣ ਵਾਲਾ ਹੈ ਜੋ ਸਾਡੇ ਅੱਜ ਕੱਲ ਮੁੱਖ ਮੁੱਦੇ ਆ ਪੰਜਾਬ ਦੇ ਖੇਤੀ ਦੇ ਸਮੱਸਿਆਵਾਂ ਨੇ ਉਹਦੇ ਬਾਰੇ ਜ਼ਿਕਰ ਕੀਤਾ ਜਿਵੇਂ ਸਾਡਾ ਝੋਨੇ ਅਸੀਂ ਕਹਿੰਦੇ ਕਿ ਝੋਨਾ ਪਾਣੀ ਬਹੁਤ ਘਟਾ ਰਿਹਾ ਸਾਡਾ ਉਹਨੂੰ ਘਟ ਕਰਨਾ ਚਾਹੀਦਾ ਏਰੀਆ ਉਹਦੇ ਬਾਰੇ ਲਿਖਿਆ ਇਹਨੂੰ ਕਿਵੇਂ ਘਟ ਕਰ ਸਕਦੇ ਆ ਫਿਰ ਝੋਨੇ ਤੋਂ ਜਿਹੜੀ ਪਰਾਲੀ ਬਣਦੀ ਹੈ ਅੱਗ ਲੱਗਦੀ ਹੈ ਤੇ ਸਾਡੇ ਤੇ ਇਲਜ਼ਾਮ ਲੱਗਦਾ ਹੈ ਕਿ ਝੋਨਾ ਜਿਹੜਾ ਹੈਗਾ ਪੰਜਾਬ ਦਾ ਦਿੱਲੀ ਦਾ ਧੂਆਂ ਦਿੰਦਾ ਹੈਗਾ ਉਦੇ ਬਾਰੇ ਵੀ ਲਿਖਿਆ ਇਹਨਾਂ ਨੇ ਇਸ ਤੋਂ ਬਾਅਦ ਡਾਈਵਰਸਿਫਿਕੇਸ਼ਨ ਤੇ ਵੀ ਲਿਖਿਆ ਕਿ ਜੇ ਝੋਨਾ ਘਟਾਉਣਾ ਤੇ ਕਿਹੜੀ-ਕਿਹੜੀ ਫਸਲ ਆ ਸਕਦੀ ਹੈ ਤੇ ਉਹ ਕਿਵੇਂ ਕਾਮਯਾਬ ਹੋਊਗਾ ਤਾਂ ਡਾਈਵਰਸਿਫਿਕੇਸ਼ਨ ਜਿਹੜੀ ਉਹ ਤੋਂ ਅਸੰਭਵ ਹੋ ਗਈ ਕਿ ਕੀ ਸਾਨੂੰ ਕਰਨਾ ਚਾਹੀਦਾ ਉਹ ਲਿਖਿਆ ਇਹਨਾਂ ਨੇ ਜੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰਾ ਅੱਗੇ ਲਿਖਿਆ ਹੈ ਕਿ ਜਿਹੜੀਆਂ ਜੇਨੇਟਿਕਲੀ ਮੋਡੀਫਾਈਡ ਕ੍ਰੌਪਸ ਨੇ ਜੀਐਮ ਕ੍ਰੌਪਸ ਨੇ ਤੇ ਸਾਇੰਟਿਸਟ ਕਹਿੰਦੇ ਨੇ ਕਿ ਉਹ ਬਹੁਤ achੀਆਂ ਨੇ ਕਿਉਂਕਿ ਯੂਐਸਏ ਦੇ ਵਿੱਚ ਦਸ ਤੋਂ ਵੱਧ ਜਿਹੜੀਆਂ ਫਸਲਾਂ ਨੇ ਮੁੱਖ ਫਸਲਾਂ ਉਹ ਜੈਨੇਟਿਕਲੀ ਮੋਡੀਫਾਈਡ ਕ੍ਰੋਪਸ ਨੇ ਤੇ ਪੰਜਾਬ ਦੇ ਵਿੱਚ ਸਿਰਫ ਹਲੇ ਇੱਕੋ ਹੀ ਹੈ ਇੰਡੀਆ ਦੇ ਵਿੱਚ ਬੀਟੀ ਕਾਟਨ ਉਹਦੇ ਵੀ ਕਿੰਤੂ ਪਰੰਤੂ ਪਹਿਲਾਂ ਬਹੁਤ ਸੀ ਜਦੋਂ ਆਈਸੀ 2002 ਦੇ ਵਿੱਚ ਪਰ ਹੁਣ ਫਾਰਮਰ ਦੇ ਨੇ ਖੁਦ ਐਕਸੈਪਟ ਕਰ ਲਿਆ ਕਿ ਜੇ ਬੀਟੀ ਕਾਟਨ ਹੈਗੀ ਤਾਂ ਹੀ ਅਸੀਂ ਉਹ ਤੋਂ ਕੁਝ ਲੈ ਪਾਵਾਂਗੇ ਨਹੀਂ ਤਾਂ ਕੀੜਾ ਹੀ ਖਾ ਜਾਂਦਾ ਉਹਨੂੰ ਉਹਦੇ ਬਾਰੇ ਵੀ ਲਿਖਿਆ ਸਾਰਾ ਕੁਝ ਤੇ ਇਸੇ ਤਰ੍ਹਾਂ ਅੱਜ ਕੱਲ ਅਸੀਂ ਵੈਲਿਊ ਐਡੀਸ਼ਨ ਕਰਦੇ ਆਂ ਤੇ ਉਹਦੇ ਬਾਰੇ ਲਿਖਿਆ ਪ੍ਰੋਸੈਸਿੰਗ ਕਰਦੇ ਆਂ ਨਾਨ ਨਾਲ ਇੱਕ ਹੋਰ ਜ਼ਿਕਰ ਕੀਤਾ ਕਿ ਜਦੋਂ ਅਸੀਂ ਪ੍ਰੋਡਕਟ ਬਣਾਉਂਦੇ ਆ ਉਹਦੇ ਵਿੱਚ ਕੁਝ ਅਸੀਂ ਪ੍ਰিজਰਵੇਟਿਵ ਆਪਾਂ ਨੇ ਇਹ ਵੀ ਜਿਹੜੀ ਆਪਣੀ ਚਟਲੀਆਂ ਆਉਂਦੀਆਂ ਨੇ ਤੇ ਸੋਇਆਬੀਨ ਦੇ ਪ੍ਰੋਡਕਟਸ ਆਉਂਦੇ ਨੇ ਟਮਾਟੋ ਦੀ ਪੇਸਟ ਆਉਂਦੀ ਹੈ ਇਹਦੇ ਵਿੱਚ ਪ੍ਰিজਰਵੇਟਿਵ ਪਾਏ ਹੁੰਦੇ ਨੇ ਆਪਾਂ ਸਾਰੇ ਖਾਂਦੇ ਆ ਉਹਦੇ ਬਾਰੇ ਵੀ ਜਾਗਰੂਕਤਾ ਕੀਤੀ ਹੈ ਕਿ ਉਹ ਜਿਹੜੇ ਪ੍ਰিজਰਵੇਟਿਵ ਨੇ ਉਹਦੀ ਕੁਆਂਟੀਟੀ ਉਹ ਕੀ ਹੈ ਉਹ ਵੀ ਸਾਡੀ ਸਿਹਤ ਵਾਸਤੇ ਅਨਿਕਰ ਖੋ ਸਕਦਾ ਸਨ ਉਹਦੇ ਬਾਰੇ ਹੋਰ ਸਟ੍ਰੈਟਜੀ ਕਰਨੀਆਂ ਚਾਹੀਦੀਆਂ ਨੇ ਸੋ ਇਹਦੇ ਚ ਹੋਰ ਜਿਹੜੀ ਅੱਜ ਕੱਲ ਨਵੀਆਂ ਨਵੀਆਂ ਖੋਜਾਂ ਨੇ ਜਿਵੇਂ ਅਸੀਂ ਗੱਲ ਕਰਦੇ ਆ ਕਿ ਕਾਰਬਨ ਕ੍ਰੈਡਿਟਸ ਦੀ ਕਾਰਬਨ ਇਨਸੈਂਟਿਵੇਜੇਸ਼ਨ ਦੀ ਉਹ ਵੀ ਅਖੀਰ ਚ ਇਹਨਾਂ ਦੇ ਚੈਪਟਰ ਅੰਦਰ ਸੋ ਇਹ ਬਹੁਤ ਵਧੀਆ ਜਿਹੜੀ ਪੰਜਾਬੀ ਚ ਹੈ ਕੰਮ ਵਾਲੀ ਹੈ ਬੜੀ ਥੌਟ ਪ੍ਰੋਵੋਕਿੰਗ ਹੈ ਜੇ ਅਸੀਂ ਪੜਾਂਗੇ ਨਾ ਅੱਛੇ ਅੱਛੇ ਵਿਚਾਰ ਸਾਡੇ ਚ ਆਉਣਗੇ ਉਹਤੇ ਅਸੀਂ ਹੋਰ ਰਿਸਰਚ ਕਰਾਂਗੇ ਸੋ ਮੈਂ ਅਮਨਪ੍ਰੀਤ ਸਿੰਘ ਬਰਾੜ ਇਹਨਾਂ ਦੇ ਫਾਦਰ ਸਾਹਿਬ ਐਸਪੀਐਸ ਖਰਾਡ ਡਾਕਟਰ ਸਾਹਿਬ ਜੋ ਇੱਥੇ ਸਾਡੇ ਪਹਿਲਾਂ ਡਾਇਰੈਕਟਰ ਇਹਨਾਂ ਦੀ ਕਮੇਟੀ ਦੇ ਇਹਨਾਂ ਦੇ ਫੈਮਿਲੀ ਮੈਂਬਰਸ ਤੇ ਰਿਸ਼ਤੇਦਾਰ ਫਰੈਂਡਸ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਡਾਕਟਰ ਸਾਹਿਬ ਇੱਕ ਖੇਤੀ ਸੰਦੇਸ਼ ਵੀ ਅੱਗੇ ਦੇ ਦਿਨ ਜਾਰੀ ਕੀਤਾ ਗਿਆ ਉਸ ਦੇ ਵਿੱਚ ਖਾਸ ਕਰਕੇ ਇਹ ਚਿੰਤਾ ਜਤਾਈ ਗਈ ਹੈ ਵੀ ਜਿਹੜੇ ਉੱਤਰੀ ਪਹਾੜੀ ਇਲਾਕੇ ਹੈਗੇ ਆ ਉਹਨਾਂ ਵਿੱਚ ਕਣਕ ਜਿਹੜੀ ਆ ਬਹੁਤ ਪੀੜੀ ਫੈਰੀ ਹੈ। ਸੋ ਕਈ ਉਹਨੂੰ ਯੈਲੋ ਰਸਟ ਵੀ ਮੰਨ ਰਹੇ ਨੇ, ਪੀੜੀ ਕੂਗੀ ਮੰਨ ਰਹੇ ਨੇ। ਸੋ ਕੀ ਲੱਗਦਾ ਵੀ ਕਿਸਾਨਾਂ ਨੂੰ ਤੁਹਾਡੇ ਵੱਲੋਂ ਕੀ ਸਨੇਹਾ ਜਾਊਗਾ? ਹਲੇ ਦੇਖੋ ਜਿਹੜੀ ਪੀੜੀ ਕੁੰਗੀ ਹੈ ਹਲੇ ਉਹ ਸਮਾਂ ਨਹੀਂ ਆਇਆ ਹਲੇ ਟਾਈਮ ਲੱਗੂਗਾ ਪੀੜੀ ਕੁੰਕ ਕੁੰਗੀ ਤਕਰੀਬਨ ਜਾ ਕੇ ਜਨਵਰੀ ਤੋਂ ਕੇ ਸ਼ੁਰੂ ਹੁੰਦੀ ਹੈ ਜੀ ਤੇ ਦੂਜੀ ਜਿਹੜੀ ਪੀੜੀ ਪੈ ਰਹੀ ਹੈ ਉਹਦੇ 'ਚ ਇਹ ਵੀ ਹੈਗਾ ਕਿ ਕਈ ਵਾਰੀ ਜਦੋਂ بارش ਹੁੰਦੀ ਹੈ ਅੱਜ ਕੱਲ੍ਹ ਕਈ ਖੇਤਾਂ 'ਚ ਜੇ ਆਪਾਂ ਇਹ ਕਰਦੇ ਆ ਕਿ ਮੋਟਰਾਂ ਲਗੀਆਂ ਹੋ ਜਾਂਦੇ ਆਂ ਆਪਾਂ ਸ਼ਾਮ ਨੂੰ ਬੋਰਡਰ ਚਲਾ ਜਾਂਦੇ ਆਂ ਰਾਤ ਨੂੰ ਪ੍ਰਵਾਹ ਨਹੀਂ ਕਰਦੇ ਪਾਣੀ ਖੇਤ 'ਚ ਕਿੰਨਾ ਘੜਦਾ ਤੇ ਖੇਤੀ ਜਿੱਥੇ ਹੈ ਜ਼ਮੀਨ ਭਾਰੀ ਹੁੰਦੀ ਹੈ ਪਾਣੀ ਖੜ ਜਾਂਦਾ ਜਦੋਂ ਪਾਣੀ ਮਰਦਾ ਨਾ ਉੱਥੇ ਜੇ ਕਣਕ ਲੱਗੀ ਹੋਵੇ ਪੀਲੀ ਪੈ ਜਾਂਦੀ ਹੈ ਕਿਵੇਂ ਵੀ ਉਸ ਕਾਰਨਰ ਦੇ ਵਿੱਚ ਕਿਤੇ ਪੀਲੀ ਹੋ ਸਕਦੀ ਹੈ ਆਦਰਵਾਇਜ਼ ਹਲੇ ਜਿਹੜੀ ਅਸੀਂ ਕਹਿੰਨੇ ਯੈਲੋ ਰਸਟ ਨਹੀਂ ਆਈ ਹੈਗੀ ਤੇ ਉਹ ਪਾਣੀ ਕਿਤੇ ਬਹੁਤਾ ਖੜ ਗਿਆ ਹੈ ਭਾਰੀ ਜ਼ਮੀਨ ਦੇ ਵਿੱਚ ਪੀੜੀ ਪੈ ਜਾਂਦੀ ਹੈ ਸਾਨੂੰ ਪਾਣੀ ਉਹਨਾਂ ਕੀ ਲਾਉਣਾ ਚਾਹੀਦਾ ਜਿੰਨੀ ਕੋ ਲੋੜ ਹੈ ਤੇ ਇਹ ਨਹੀਂ ਕਿ ਆਪਾਂ ਪਾਣੀ ਬਦ ਲਾ ਦਈਏ ਉਹਦਾ ਨੁਕਸਾਨ ਹੀ ਹੁੰਦਾ ਅਜੀਤ ਸਾਹਿਬ ਆਪਰੇ ਵਾਲੇ ਕਿਸਾਨ ਜਿਹੜੇ ਪੰਜਾਬ ਦੇ ਉਹ ਵੀ ਚਿੰਤਿਤ ਹੈਗੇ ਨੇ ਉਹ ਕਹਿੰਦੇ ਵੀ ਇਸ ਵਾਰ ਜਿਸ ਤਰ੍ਹਾਂ ਮੌਸਮ ਹੈ ਉਹ ਜ਼ਿਆਦਾ ਠੰਡ ਨਹੀਂ ਹੈਗੀ ਵੀ ਗਰਮੀ ਜਿਹੜੀ ਹੁਣ ਵੀ ਜਾਰੀ 20 ਬਾਈ ਡਿਗਰੀ ਦੇ ਮਿਨਿਸਟਰ ਚੱਲ ਰਿਹਾ ਹੈ ਕਦੇ ਵੀ ਝਾਰ ਤੇ ਇਸ ਦਾ ਕੋਈ ਅਸਰ ਪੈ ਸਕਦਾ ਇਸ ਨੂੰ ਲੈ ਕੇ ਕਿਸ ਸੰਦੇ ਨਹੀਂ ਠੰਡ ਜਾਂਦੇ ਨਹੀਂ ਅੱਜ ਕੱਲ ਜੋ ਠੰਡ ਪੈ ਰਹੀ ਹੈ ਆਪਣੇ ਮੀਡੀਅਮ ਟੈਂਪਰੇਚਰ ਆਪਣਾ 4-5 ਡਿਗਰੀ ਤੱਕ ਨਹੀਂ ਆ ਰਿ ਸੋ ਇਹ ਬਹੁਤ ਹੀ ਜਿਹੜੀ ਕਣਕ ਹੈ ਜਿੰਨਾ ਟੈਂਪਰੇਚਰ ਘਟ ਹੋਏਗਾ ਉਹਦੇ ਚ ਇਹਦੀ ਟਿਲਰਿੰਗ ਫਟਾਰਾ ਬਹੁਤ ਹੁੰਦਾ ਹੈ ਸੋ ਉਹਦੇ ਵਾਸਤੇ ਵਧੀਆ ਹੈ ਅਸੀਂ ਘਟ ਨਹੀਂ ਕਹਾਂਗੇ ਕਣਕ ਵਾਸਤੇ ਇਸ ਵਾਰ ਜਿਹੜੀ ਵੈਂਟਰ ਹੈ ਬਹੁਤ ਵਧੀਆ ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹਨਾ ਡਾਕਟਰ ਅਮਨਪ੍ਰੀਤ ਸਿੰਘ ਜੀ ਬ੍ਰਾਡ ਨੂੰ ਜਿਨ੍ਹਾਂ ਨੇ ਇਸ ਧਾਰਮਿਕ ਕਿਤਾਬ ਲਿਖੀ ਹੈ ਤੇ ਜਿਹੜੀ ਵੱਡੀ ਗੱਲ ਹੈ ਕਿ ਕਿਤਾਬ ਵੀ ਆਪਣੀ ਭਾਸ਼ਾ ਪੰਜਾਬੀ ਦੇ ਵਿੱਚ ਲਿਖੀ ਹੈ ਕਿ ਜਿਹੜੀ ਕਿਤਾਬ ਦਾ ਕੰਟੈਂਟ ਵੀ ਹੈ ਕਿਸਾਨ ਤੇ ਸਰਕਾਰ ਦੇ ਵਿੱਚ ਡਿਸਕਸ਼ਨ ਇਹ ਉਹ ਕਿਤਾਬ ਹੈ ਜਿਹਦੇ ਵਿੱਚ ਨਹੀਂ ਤੁਸੀਂ ਕਿਤਾਬਾਂ ਮਾਰਕੀਟ ਦੇ ਵਿੱਚ ਦੇਖੀਆਂ ਹੋਣੀਆਂ ਕਿਤਾਬਾਂ ਮਿਲਦੀਆਂ ਜਿਹਦੇ ਵਿੱਚ ਸਿਰਫ ਪ੍ਰੋਬਲਮਸ ਦੱਸੀਆਂ ਕਿ ਕੀ ਦਿੱਕਤਾਂ ਆ ਰਹੀਆਂ ਕਿਸਾਨ ਪਰ ਇਹ ਉਹ ਕਿਤਾਬ ਹੈ ਇਹ ਉਹ ਐਨਸਾਈਕਲੋਪੀਡੀਆ ਮੈਂ ਇਹਨੂੰ ਕਹਿ ਸਕਦਾ ਜਿਹਦੇ ਵਿੱਚ ਪ੍ਰੋਬਲਮਸ ਦੇ ਨਾਲ ਨਾਲ ਹੱਲ ਦੱਸੇ ਗਏ ਹੈ ਅੱਜ ਦੇ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਉਹਦਾ ਹੱਲ ਹੈ ਤੁਹਾਡੇ ذریعے ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹ ਕਿਤਾਬ ਪੰਜਾਬ ਦੇ ਹਰੇਕ ਪਿੰਡ ਹਰੇਕ ਸੋਸਾਇਟੀ 'ਚ ਉਪਲਬਧ ਹੋਣੀ ਚਾਹੀਦੀ ਹੈ ਕਿ ਲੋਕ ਜਾਣ ਸਕਣ ਕਿ ਕੀ ਪ੍ਰੋਬਲਮ ਹੈ ਕੀ ਉਹਨਾਂ ਦੇ ਸੋਲੂਸ਼ਨ ਡਾਕਟਰ ਅਵਨਪ੍ਰੀਤ ਸਿੰਘ ਰਾਠ ਮੈਂ ਕਿ ਕੋਸ਼ਿਸ਼ ਕਰ ਰਿਹਾ ਕਿ ਮੈਂ ਖੇਤੀ ਖਾਸ ਕਰਕੇ ਕਿਸਾਨਾਂ ਨੂੰ ਕਿਉਂਕਿ ਜਦੋਂ ਮੈਂ ਪਿੰਡ ਜਾਣਾ ਤੇ ਮੈਂ ਦੇਖਦਾ ਸੀ ਕਿ ਕਈ ਮੁਸ਼ਕਲਾਂ ਹੈਗੀਆਂ ਪਰ ਸੋਲਿਊਸ਼ਨਸ ਕਿਤੇ ਨਹੀਂ ਪਹੁੰਚਦੇ ਕਿਉਂਕਿ ਅਸੀਂ ਆਪਣੇ ਤਰੀਕੇ ਨਾਲ ਪ੍ਰੋਬਲਮ ਨੂੰ ਦੇਖਦੇ ਆ ਜਿਹੜੇ ਜ਼ਮੀਨ 'ਚ ਹੈਗੇ ਆ ਉਹ ਆਪਣੇ ਤਰੀਕੇ ਨਾਲ ਦੱਸਦੇ ਉਹਨਾਂ ਦੀ ਆਵਾਜ਼ ਕਿਤੇ ਨਹੀਂ ਸੀ ਆਦੀ ਸੋ ਮੇਰਾ ਇਹ ਸਾਰੇ ਚੀਜ਼ ਦਾ ਜੋ ਲਿਖਣ ਦਾ ਆਰਟੀਕਲ ਲਿਖਣ ਦਾ ਤੇ ਇੱਕ ਕਿਤਾਬ ਤੱਕ ਪਹੁੰਚਾਂਦਾ ਇੱਕੋ ਇੱਕ ਮਕਸਦ ਸੀ ਕਿ ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਆ ਉਹ ਪਹੁੰਚਾਈ ਜਾਵੇ ਸਰਕਾਰਾਂ ਤੱਕ ਜਿੱਥੋਂ ਤੱਕ ਤਾਂ ਕਿ ਉਹਨਾਂ ਦੇ ਹੱਲ ਉਸ ਤਰੀਕੇ ਨਾਲ ਲੱਭੇ ਜਾਣ ਜੋ ਲੋਕ ਚਾਹੁੰਦੇ ਹੈਗੇ ਜੋ ਕਿਸਾਨ ਚਾਹੁੰਦੇ ਹੈ ਨਾ ਕਿ ਜੋ ਅਸੀਂ ਦੇਣਾ ਚਾਹੁੰਦੇ ਆ ਸੋ ਮੇਰੀ ਇਸ ਕਿਤਾਬ ਰਾਈਂ ਇਹੀ ਕੋਸ਼ਿਸ਼ ਹੈ ਤੇ ਅੱਜ ਦਾ ਜਿਹੜਾ ਇਹ ਸਮਾਂ ਵੀ ਹੈ ਮੈਂ ਇਹੀ ਕੋਸ਼ਿਸ਼ ਕੀਤੀ ਹੈ ਕਿ ਮੈਂ ਉਸ ਚੀਜ਼ ਨੂੰ ਰੱਖਾਂ ਤੇ ਇਹਦਾ ਸਭ ਤੋਂ ਵੱਡਾ ਸਹਿਯੋਗ ਮੈਨੂੰ ਜਿਹੜਾ ਹੈਗਾ ਮੈਂ ਜਿਹਦੇ ਕੋਲ ਵੀ ਗਿਆ ਖਾਸ ਕਰਕੇ ਇਸ ਕਿਤਾਬ ਲਈ ਤਾਂ ਵੀ ਸੀ ਸਾਹਿਬ ਨੇ ਵੀ ਕਿਹਾ ਤੇ ਮੈਂ ਵੀ ਅਸੀਂ ਬੈਠ ਕੇ ਜੋ ਡਿਸਕਸ਼ਨ ਹੋਈ ਸਾਡੀ ਉਹ ਇੱਕ ਮੈਂ ਨਹੀਂ ਸਕਦਾ ਕਿ ਬੜੇ ਟੀਕੇ ਨਾਲ ਮੈਨੂੰ ਬੜੀਆਂ ਚੀਜ਼ਾਂ ਇਹਨਾਂ ਤੋਂ ਵੀ ਇੰਪੋਰਟਸ ਮਿਲੀਆਂ ਜਿੱਥੇ ਮੇਰੇ ਫਾਦਰ ਤੋਂ ਮਿਲੀਆਂ ਉੱਥੇ ਮੈਨੂੰ ਇਹਨਾਂ ਤੋਂ ਵੀ ਇਸ ਇਸ ਲਈ ਮਿਲੀਆਂ ਤੇ ਮੈਂ ਉਹ ਚੀਜ਼ ਨੂੰ ਵੀ ਵੇਚ ਲਿਆਦਾ ਹੈਗਾ ਤਾਂ ਕਿ ਅਸੀਂ ਅਲਟੀਮੇਟਲੀ ਇਕੱਠੇ ਹੋ ਕੇ ਇਸ ਸੋਲੂਸ਼ਨਸ ਕੱਢੀਏ ਕਿਸਾਨਾਂ ਦੀਆਂ ਪ੍ਰੋਬਲਮਸ ਤੇ ਉਹਨਾਂ ਨੂੰ ਹੱਲ ਮਿਲੇ ਤੇ ਅਸੀਂ